ਜਿਵੇਂ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਇਹ ਜਿਹੜਾ ਸਮਾਂ ਹੈ, ਇਹ ਬੂਟੇ ਲਾਉਣ ਦਾ ਸਮਾਂ ਹੈ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਹੈਗੀ ਹੈ, ਇਹਦੇ ਵਿੱਚ ਇੱਕ ਵਾਰ ਜਿਹੜੇ ਜਿਸ ਤਰੀਕੇ ਦੇ ਟੀਚੇ ਦਿੱਤੇ ਗਏ ਹੈ, ਉਹ ਆਪਣੇ ਆਪ ਵਿੱਚ ਹਿਸਟੋਰੀਕਲ ਹੈਗੇ ਹੈ। ਤਾਂ ਆਪਾਂ ਪਟਿਆਲਾ ਜ਼ਿਲ੍ਹੇ ਦੇ ਲਈ ਜਿਹੜੇ ਹੈਗੇ ਆ, 15 ਲੱਖ ਬੂਟੇ ਲਾਉਣ ਦਾ ਜਿਹੜਾ ਹੈਗਾ ਟੀਚਾ ਦਿੱਤਾ ਗਿਆ ਹੈ। ਤੇ ਸਾਡੇ ਕੋਲ ਜਿਹੜੇ ਲਾਂਬਾ ਸਾਹਿਬ ਤੇ ਇਹਨਾਂ ਦੀ ਟੀਮ ਹੈਗੀ ਹੈ ਕੰਸਰਨਡ ਸਿਟੀਜ਼ਨਸ ਆਫ ਪਟਿਆਲਾ ਦੇ ਨਾਮ ਤੇ, ਇਹ ਮੈਨੂੰ ਕੁਝ ਸਮਾਂ ਪਹਿਲਾਂ ਮਿਲੇ ਸੀਗੇ ਕਿ ਸਾਨੂੰ ਕੋਈ ਥਾਂ ਦੇ ਦਿਓ ਤੇ ਉੱਥੇ ਆਪਾਂ ਜਿਹੜਾ ਹੈਗਾ ਇੱਕ ਨਾਨਕ ਬਗੀਚੀ ਦੀ ਜਿਹੜੀ ਹੈਗੀ ਹੈ ਉਹ ਲਾਉਣੀ ਹੈ। ਤੇ ਆਪਾਂ ਇੱਥੇ ਸ਼ੀਸ਼ ਮਹਿਲ ਦੇ ਨਾਲ ਜਿਹੜੀ ਆਪਣੀ ਜ਼ਮੀਨ ਸੀਗੀ ਕਾਰਪੋਰੇਸ਼ਨ ਦੀ, ਇਹ ਇਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤੀ ਹੋਈ ਹੈ। ਤੇ ਅੱਜ ਆਪਾਂ ਇੱਥੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਕੰਜ਼ਰਵੇਟਰ ਸਾਹਿਬ ਵੀ ਆਏ ਨੇ ਤੇ ਕਾਫੀ ਸਾਰੇ ਰਿਟਾਇਰਡ ਆਫੀਸਰ ਸਾਹਿਬਾਨ, ਇੰਡਸਟਰੀ ਸਾਰੀ ਜਿਹੜੀ ਹੈਗੀ ਹੈ ਤੇ ਨਾਲ ਦੇ ਜਿਹੜੇ ਵੀ ਲੋਕ ਹੈਗੇ ਆ, ਇਹ ਵੀ ਬਹੁਤ ਚੰਗੇ ਤਰੀਕੇ ਨਾਲ, ਪਹਿਲਾਂ ਵੀ ਕਈ ਸਾਰੇ ਬੂਟੇ ਇਹਨਾਂ ਨੇ ਸਾਂਭੇ ਹੋਏ ਨੇ ਤੇ ਹੁਣ ਵੀ ਜਿਹੜਾ ਹੈਗਾ ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਆਪਾਂ ਇੱਥੇ ਪਲਾਂਟੇਸ਼ਨ ਕਰ ਰਹੇ ਹਾਂ, ਉਹਨੂੰ ਇਹ ਚੰਗੇ ਤਰੀਕੇ ਨਾਲ ਸਾਂਭਣਗੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਵੇਂ ਅੱਜ ਆਪਾਂ ਇੱਥੇ 700-800 ਬੂਟੇ ਜਿਹੜੇ ਵੀ ਲੱਗ ਰਹੇ ਨੇ, ਉਹ ਇੱਕ ਥਾਂ ਤੇ ਲਾ ਰਹੇ ਹਾਂ, ਤੇ ਇਸੇ ਦੇ ਨਾਲ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਆਪਾਂ ਘੱਟੋ ਘੱਟ ਜੇ ਇੱਕ ਵਿਅਕਤੀ ਪਟਿਆਲਾ ਜ਼ਿਲ੍ਹੇ ਵਿੱਚ ਇੱਕ ਬੂਟਾ ਵੀ ਲਾ ਲਵੇ ਤੇ ਆਪਣੀ ਆਬਾਦੀ ਜਿਹੜੀ ਹੈਗੀ ਹੈ 20 ਇੱਕ ਲੱਖ ਦੇ ਨੇੜੇ ਤੇੜੇ ਹੈਗੀ ਹੈ, ਤੇ ਮੈਂ ਸਮਝਦਾ ਕਿ ਇਹ ਪੂਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਘੱਟੋ ਘੱਟ ਫਿਰ ਵੀ ਆਪਾਂ 10-15 ਲੱਖ ਬੂਟੇ ਲਾ ਸਕਦੇ ਹਾਂ। ਤੇ ਉਹਨੂੰ ਫਿਰ ਮੇਨਟੇਨ ਵੀ ਕਰਨਾ ਹੈ। ਇਹ ਨਹੀਂ ਕਿ ਆਪਾਂ ਇੱਕ ਵਾਰੀ ਲਾ ਲੈਣੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਭੁੱਲ ਜਾਂਦੇ ਨੇ। ਹਰ ਸਾਲ ਆਪਾਂ 8 ਲੱਖ, 5 ਲੱਖ, 7 ਲੱਖ ਬੂਟੇ ਲਾਉਂਦੇ ਆ, ਪਰ ਉਹਦਾ ਇੰਪੈਕਟ ਜਿਹੜਾ ਹੈਗਾ ਨਹੀਂ ਦਿਸਦਾ, ਕਿਉਂਕਿ ਉਹਦੇ ਬਾਅਦ ਫਿਰ ਆਪਾਂ ਭੁੱਲ ਜਾਂਦੇ ਹਾਂ। ਇੱਕ ਵਾਰ ਲਾ ਕੇ ਉਹਦੇ ਬਾਅਦ ਜਿਹੜਾ ਹੈਗਾ ਉਹ ਅਗਲੇ ਸਾਲ ਉਹ ਫਿਰ ਵੇਖੇ ਵੀ ਨਹੀਂ ਜਾ ਸਕਦੇ ਕਿ ਕਿੱਥੇ ਚਲੇ ਗਏ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਾਂਗਾ ਕਿ ਇਹ ਵਾਤਾਵਰਨ ਜਿਹੜਾ ਹੈਗਾ, ਇਸ ਤੋਂ ਹੀ ਆਪਾਂ ਸਾਹ ਲੈਂਦੇ ਹਾਂ ਤੇ ਜੇ ਆਪਾਂ ਆਪਣੇ ਫਿਊਚਰ ਜਨਰੇਸ਼ਨਸ ਨੂੰ ਕੁਝ ਚੰਗਾ ਦੇ ਸਕਦੇ ਹਾਂ, ਮੈਂ ਸਮਝਦਾ ਕਿ ਐਨਵਾਇਰਮੈਂਟ ਤੋਂ ਬੈਟਰ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਨਹੀਂ ਦੇ ਸਕਦੇ। ਤੇ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਕੋਸ਼ਿਸ਼ ਜ਼ਰੂਰ ਕਰੋ। ਇਸ ਦੇ ਨਾਲ ਨਾਲ ਜਿਵੇਂ ਆਪਣੇ ਕਿਸਾਨ ਭਰਾ ਹੈਗੇ ਆ, ਉਹਨਾਂ ਦੇ ਮੋਟਰਸ ਜਿਹੜੇ ਹੈਗੇ ਆ, ਜਿੱਥੇ ਆਪਾਂ ਉਹਨਾਂ ਦੇ ਲੱਗੇ ਹੋਏ ਨੇ, ਤੇ ਉੱਥੇ ਜੇ ਉਹ ਚਾਰ ਚਾਰ ਪੰਜ ਪੰਜ ਬੂਟੇ ਲਾ ਲੈਣ, ਤੇ ਸਾਡੇ ਜ਼ਿਲ੍ਹੇ ਵਿੱਚ ਜਿਹੜੇ ਹੈਗੇ ਆ ਲਗਭਗ 70,000 ਦੇ ਕਰੀਬ ਮੋਟਰ ਹੈਗੇ ਆ, ਤੇ ਮੈਂ ਕਿ ਘੱਟੋ ਘੱਟ ਆਪਣੇ 3.5-4 ਲੱਖ ਬੂਟੇ ਜਿਹੜੇ ਹੈਗੇ ਇਹ ਮੋਟਰਸ ਦੀ ਥਾਂ ਤੇ ਵੀ ਲੱਗ ਸਕਦੇ ਆ। ਤੇ ਇਸ ਤਰੀਕੇ ਨਾਲ ਹਰ ਇੱਕ ਘਰ ਵਿੱਚ ਵੀ, ਜਿਹੜੇ ਪਿੰਡਾਂ ਵਿੱਚ ਵੀ ਹੁੰਦੇ ਆ ਜਾਂ ਫਿਰ ਸੜਕਾਂ ਜਾਂ ਸੜਕਾਂ ਦੇ ਬਰਮਸ ਜਾਂ ਫਿਰ ਸ਼ਮਸ਼ਾਨ ਘਾਟ, ਹਰ ਥਾਂ ਸਾਡੇ ਕੋਲ ਅਵੇਲੇਬਲ ਹੈਗੀ ਹੈ। ਜਿੱਥੇ ਵੀ ਤੁਹਾਨੂੰ ਥਾਂ ਲੱਭੇ, ਭਾਵੇਂ ਉਹ ਸਰਕਾਰੀ ਥਾਂ ਹੋ ਗਈ ਹੈ ਜਿਹੜੀ ਅਵੇਲੇਬਲ ਹੈਗੀ ਹੈ, ਭਾਵੇਂ ਤੁਹਾਡੀ ਆਪਣੀ ਪ੍ਰਾਈਵੇਟ ਥਾਂ ਹੋਵੇ, ਉੱਥੇ ਜ਼ਰੂਰ ਤੁਸੀਂ ਬੂਟੇ ਲਾਓ ਤੇ ਇੱਕ ਚੰਗੇ ਪੰਜਾਬ ਦੇ ਲਈ, ਇੱਕ ਚੰਗੇ ਪਟਿਆਲਾ ਦੇ ਲਈ ਜਿਹੜੀ ਹੈਗੀ ਹੈ ਆਪਣੀ ਸ਼ਮੂਲੀਅਤ ਵੀ ਇਨਸ਼ੋਰ ਕਰੋ ਤੇ ਇੱਕ ਸੁਨਿਸ਼ਚਿਤ ਵੀ ਹੋਏਗਾ ਤੁਹਾਡੇ ਬੱਚਿਆਂ ਦਾ ਭਵਿੱਖ ਇਹਦੇ ਨਾਲ। Thank you.